ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਅਪਮਾਨ ਨਹੀਂ ਝੱਲਾਂਗੇ, ਨਾ ਸੁਪਨੇ ਦੇ ਵਿੱਚ ਸੋਚ ਸਕਦੇ ਹਾਂ ਕਿ ਸਾਡੇ ਰਹਿਬਰਾਂ ਬਾਰੇ ਕੋਈ ਇਹੋ ਜਿਹੀ ਹਰਕਤ ਕਰੇ, ਨਾ ਹੀ ਕਰਨ ਦਿਆਂਗੇ ਤੇ ਨਾ ਹੀ ਹੋਣ ਦਿਆਂਗੇ।
ਤੇ ਜੇਕਰ ਸਰ ਗੱਲ ਕਰੀਏ, ਤਕਰੀਬਨ ਦੋ ਘੰਟੇ ਦੇ ਲਗਭਗ ਹੋ ਚੁੱਕੇ ਆ ਲਗਾਤਾਰ ਜਿਹੜਾ ਜਾਮ ਦੀ ਆ, ਤੇ ਪਰ ਪੁਲਿਸ ਪ੍ਰਸ਼ਾਸਨ ਨੂੰ ਲੱਗਦਾ ਨਹੀਂ ਕਿ ਕਾਰਵਾਈ ਜਿਹੜੀ ਨਹੀਂ ਕੀਤੀ ਜਾ ਰਹੀ ਪੁਲਿਸ ਪ੍ਰਸ਼ਾਸਨ ਵੱਲੋਂ?
ਜੀ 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 ਬਾਈ ਜੀ, ਬਿਲਕੁਲ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਇਸ ਸਮੇਂ ਹਰਕਤ ਦੇ ਵਿੱਚ ਨਹੀਂ ਆਇਆ। ਸਿਰਫ ਨਾਰਮਲੀ ਸਾਨੂੰ ਜਿਵੇਂ ਆਪਾਂ ਕਹਿੰਦੇ ਲੋਲੀਪੌਪ ਲੋਲੀਪੌਪ ਦੇ ਰਹੇ ਨੇ। ਅਜੇ ਤੱਕ ਜੇ ਪੁਲਿਸ ਪ੍ਰਸ਼ਾਸਨ ਚਾਹਵੇ ਤੇ ਧਾਰਾਵਾਂ ਲਾਉਣੀਆਂ ਕੋਈ ਬੜੀ ਵੱਡੀ ਗੱਲ ਥੋੜ੍ਹੀ ਹੈ। ਪੁਲਿਸ ਚਾਹਵੇ ਕੁਝ ਵੀ ਕਰ ਸਕਦੀ, ਪਰ ਪਤਾ ਨਹੀਂ ਸ਼ਾਇਦ ਅੰਦਰ ਖਾਤੇ ਕੋਈ ਗੱਲ ਲੱਗਦੀ ਹੈ ਮੈਨੂੰ, ਤਾਂ ਇਸ ਸਮੇਂ ਤੱਕ ਜਿਹੜੇ ਅਪਰਾਧੀ ਆ ਫੜੇ ਨਹੀਂ ਗਏ। ਅਪਰਾਧੀ ਫੜਨੇ ਜੇ ਪੁਲਿਸ ਆਪਣੇ ਆਈ ਦੇ ਉੱਤੇ ਆ ਜੇ, ਤੁਹਾਨੂੰ ਪਤਾ ਹੀ ਹੈ ਭਾਜੀ, ਜੇ ਪੁਲਿਸ ਆਪਣੀ ਆਈ ਦੇ ਉੱਤੇ ਆ ਜੇ ਫਿਰ ਤਾਂ ਪਰਿੰਦਾ ਵੀ ਪਰ ਨਹੀਂ ਮਾਰਦਾ।
ਤੇ ਜੇਕਰ ਸਰ ਗੱਲ ਕਰੀਏ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਸਾਢੇ ਛੇ ਸੌ ਸਾਲਾਂ ਮਨਾ ਰਹੀ ਹੈ ਪੂਰੇ ਪੰਜਾਬ ਪੱਧਰ ਤੇ, ਉੱਥੇ ਹੀ ਗੁਰੂ ਘਰਾਂ ਦੇ ਵਿੱਚ ਲਗਾਤਾਰ ਹੀ ਬੇਅਦਬੀਆਂ ਹੋ ਰਹੀਆਂ।
ਹਾਂਜੀ,
ਲੱਗਦਾ ਨਹੀਂ ਕਿ ਰਵਿਦਾਸੀਆ ਸਮਾਜ ਦੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਚ ਵੋਟ ਬੈਲੈਂਸ ਨੂੰ ਜਿਹੜਾ ਖੇਡਿਆ ਜਾ ਰਿਹਾ, ਸਟੰਟ ਖੇਡਿਆ ਜਾ ਰਿਹਾ ਗੁਰੂ ਘਰ ਚ ਪ੍ਰੋਗਰਾਮ ਮਨਾਉਣ ਵਾਸਤੇ?
ਜੀ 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 ਬਾਈ ਜੀ, ਕੋਈ ਵੀ ਜੇ ਸੱਚ ਦੀ ਗੱਲ ਕਰੀਏ, ਸਤਿਗੁਰੂ ਰਵਿਦਾਸ ਮਹਾਰਾਜ ਦੇ ਉੱਤੇ ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਉਹ ਰਾਜਨੀਤੀ ਕਰ ਰਹੀ ਹੈ। ਉਹ ਸਿਰਫ ਦਿਲੋਂ ਉਹਨਾਂ ਨੂੰ ਕੋਈ ਪਿਆਰ ਨਹੀਂ ਹੈਗਾ, ਨਾ ਹੀ ਉਹ ਵਿਚਾਰਧਾਰਾ ਨੂੰ ਪਿਆਰ ਕਰਦੇ ਨੇ ਰਹਿਬਰਾਂ ਦੀ ਨੂੰ। ਜੇਕਰ ਦਿਲ ਦੇ ਸੱਚ ਦੇ ਵਿੱਚ ਪਿਆਰ ਕਰਦੇ ਹੁੰਦੇ ਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਦਿਨ ਪ੍ਰਤੀ ਦਿਨ ਹੋਣ ਦੀਆਂ, ਇਹੋ ਜਿਹੀਆਂ ਘਟਨਾ ਜਿਹੜੀਆਂ ਹੋਣੀਆਂ ਬੰਦ ਹੋ ਜਾਣ। ਉਹ ਸਿਰਫ ਇੱਕ ਵੋਟ ਦੀ ਰਾਜਨੀਤੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਦੁਬਾਰਾ ਤੋਂ ਚਾਹੁੰਦੇ ਨੇ ਕਿ ਸਾਡੀ ਸਰਕਾਰ ਹੋਵੇ। ਸਰਕਾਰ ਬਣਾਉਣ ਦੇ ਲਈ ਇਹੋ ਜਿਹੇ ਜਿਹੜੇ ਆ ਪ੍ਰੋਪੋਗੰਡਾ ਕਰਦੇ ਨੇ ਤੇ ਕੁਝ ਕੁਝ ਕੰਮ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨਾ ਬਹੁਤ ਜ਼ਰੂਰੀ ਹੁੰਦਾ ਵਾ। ਕੁਝ ਦਿਖਾਵੇ ਦੇ ਵਿੱਚ ਇਹੋ ਜਿਹੇ ਕੰਮ ਕਰਦੇ ਨੇ ਜਿਹੜੇ ਇਹਨਾਂ ਨੇ ਹੁਣ ਤੁਸੀਂ ਮੌਕੇ ਦਾ ਉੱਥੇ ਵੀ ਸਾਡੇ ਚੱਲ ਰਿਹਾ ਵਾ। ਮੈਂ ਹੁਣ ਬਹੁਤੀ ਓਪਨ ਵੀ ਗੱਲ ਨਹੀਂ ਕਰਨਾ ਚਾਹੁੰਦਾ।
ਤੇ ਸਰ ਐਸ ਤੇ ਸਰ ਐਸਐਚਓ ਸਾਹਿਬ ਵੱਲੋਂ ਕਿਹਾ ਗਿਆ ਕਿ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਪਰ ਦੂਜੇ ਜਿਹੜੇ ਦੋਸ਼ੀ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤੇ ਗਏ।
ਹਾਂਜੀ, ਉਹ ਵੀ ਭਾਜੀ ਬੋਲਿਆ ਹੀ ਗਿਆ ਐਸਐਚਓ ਸਾਹਿਬ ਵੱਲੋਂ, ਕੋਈ ਵੀਡੀਓ ਸਾਡੇ ਕੋਲ ਪ੍ਰੂਫ ਨਹੀਂ ਹੈਗੇ, ਨਾ ਕੋਈ ਐਸਐਚਓ ਸਾਹਿਬ ਨੇ ਸਾਨੂੰ ਵੀਡੀਓ ਦਿਖਾਈ ਹੈ। ਬਿਨਾਂ ਪ੍ਰੂਫਾਂ ਤੋਂ ਅਸੀਂ ਕਿਵੇਂ ਭਾਜੀ ਮੰਨੀਏ? ਜਦ ਤੱਕ ਅਸੀਂ ਪ੍ਰੂਫ ਨਹੀਂ ਵੇਖਦੇ ਤਦ ਤੱਕ ਅਸੀਂ ਬਲੀਵ ਥੋੜ੍ਹੀ ਕਰ ਸਕਦੇ ਹਾਂ।
ਤੇ ਕੀ ਸਰ ਜਿਹੜਾ ਧਰਨਾ ਹੁਣ ਜਿਹੜਾ ਲਾਇਆ ਪਿਆ, ਰੋਡ ਜਾਮ ਆ, ਜਿਹੜਾ ਹੈਵੀ ਰੋਡ ਆ ਜਿਹੜਾ ਮੁਕੇਰੀਆਂ ਦਾ, ਲਗਾਤਾਰ ਜਿਹੜਾ ਧਰਨਾ ਹੀ ਕੀਤਾ ਜਾ ਰਿਹਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ, ਭੀਮ ਆਰਮੀ ਵੱਲੋਂ, ਉੱਥੇ ਦੂਜੇ ਪਾਸੇ ਬਹੁਜਨ ਸਮਾਜ ਪਾਰਟੀ ਜਿਹੜੀ ਮੈਦਾਨ ਦੇ ਵਿੱਚ ਡਟ ਗਈ ਆ।
ਆਪਾਂ ਤੇ ਭਾਜੀ ਅਖੀਰ ਤੱਕ ਬਹੁਜਨ ਸਮਾਜ ਪਾਰਟੀ ਦੀ ਤਰਫ ਤੋਂ ਆਪਾਂ ਅਖੀਰ ਤੱਕ ਮਤਲਬ ਆਪਣੇ ਭੈਣ ਜਿਹੜੇ ਭਰਾ ਵਾ ਗੇਰੇ ਪਿੰਡ ਤੋਂ ਜਿਹਨਾਂ ਦੇ ਵਿਸ਼ੇ ਦੇ ਉੱਤੇ ਇਕੱਠੇ ਹੋਏ, ਆਪਾਂ ਆਪਣੇ ਭਰਾਵਾਂ ਨੂੰ ਇਨਸਾਫ ਲਾਉਣ ਦੇ ਲਈ ਤੇ ਇਨਸਾਫ ਦਿਵਾਉਣ ਦੇ ਲਈ ਹਰ ਸਮੇਂ ਉਹਨਾਂ ਦੇ ਨਾਲ ਤਿਆਰ ਬਰ ਤਿਆਰ ਹਾਂ। ਤੇ
ਤੇ ਸਰ ਕੀ ਜਿਹੜਾ ਬੇਅਦਬੀ ਹੋਈ ਹੈ, ਕਿਸ ਤਰ੍ਹਾਂ ਬੇਅਦਬੀ ਹੋਈ ਹੈ, ਜਿਹੜਾ ਕੀ ਮਾਮਲਾ, ਪੂਰਾ ਜਾਣਕਾਰੀ ਸਾਂਝੀ ਕਰ ਸਕਦੇ ਹੋ?
ਹਾਂ ਜੀ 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 ਭਾਜੀ, ਗੇਰੇ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਸੀਗਾ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜਾ ਮੂਰਤੀ ਹੈ ਉਹ ਸੁਸ਼ੋਭਿਤ ਪਿਛਲੇ ਪੁਰਾਣੇ ਪੱਚੀ ਸਾਲਾਂ ਤੋਂ ਹੈਗੀ ਹੈ ਤੇ ਕੁਝ ਨਵੇਂ ਨੌਜਵਾਨ ਉੱਠੇ ਨੇ, ਉਹ ਚਾਹੁੰਦੇ ਨੇ ਕਿ ਉਹ ਜਿਹੜੀ ਮੂਰਤੀ ਸੁਸ਼ੋਭਿਤ ਕੀਤੀ ਹੋਈ ਹੈ ਕਿ ਅਸੀਂ ਗੁਰੂ ਘਰ ਦੇ ਅੰਦਰੋਂ ਚੱਕ ਕੇ ਨਵਾਂ ਕਮਰਾ ਤਿਆਰ ਕਰੀਏ, ਉੱਥੇ ਸੁਸ਼ੋਭਿਤ ਕਰਨਾ ਚਾਹੁੰਦੇ ਨੇ। ਬਸ ਇੰਨਾ ਰੌਲਾ ਵਾ। ਤੇ ਜਿਹੜੀ ਪੁਰਾਣੀ ਸੰਗਤ ਹੈ ਜਿਹੜੀ ਰਹਿਬਰਾਂ ਨਾਲ ਜੁੜੀ ਹੋਈ ਹੈ, ਉਹ ਕਹਿੰਦੇ ਮਹਾਰਾਜ ਦੀ ਜਿਹੜੀ ਆ ਸਰੂਪ ਜਾਂ ਮੂਰਤੀ ਜਿਹੜੀ ਪਿਛਲੇ ਪੱਚੀ ਸਾਲਾਂ ਤੋਂ ਸੁਸ਼ੋਭਿਤ ਕੀਤੀ ਹੋਈ ਹੈ, ਅਸੀਂ ਉਹਨੂੰ ਹੱਥ ਨਹੀਂ ਲਾਉਣ ਦੇਂਗੇ।
ਤੇ ਸੰਗਤ ਚਾਹੁੰਦੀ ਵੀ ਹੈ, ਇਹੀ ਗੱਲ ਹੈ ਕਿ ਜਿਹੜੀ ਮੂਰਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਜਗ੍ਹਾ ਜੋ ਹੈਗਾ ਵਾ, ਜਿਵੇਂ ਚੱਲ ਰਿਹਾ ਉਂਝ ਹੀ ਚਾਹੁੰਦੇ ਨੇ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਮੁਕੇਰੀਆਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਾਨ ਸਨਮਾਨ ਦੀ ਲੜਾਈ ਜਿਹੜੀ ਲੜੀ ਜਾ ਰਹੀ ਹੈ ਵੱਖ-ਵੱਖ ਜਥੇਬੰਦੀਆਂ ਵੱਲੋਂ, ਜਿੱਥੇ ਜੋ ਅ, ਬਹੁਜਨ ਸਮਾਜ ਪਾਰਟੀ ਦੇ ਕੁਝ ਆਗੂ ਜਿਹੜੇ ਆ ਮੈਦਾਨ ਦੇ ਵਿੱਚ ਲਗਾਤਾਰ ਡਟੇ ਹੋਏ ਆ, ਜਿੱਥੇ ਲਗਾਤਾਰ ਜਿਹੜਾ ਤਕਰੀਬਨ ਦੋ ਘੰਟੇ ਦੇ।